ਤੁਸੀਂ ਭਈਆ ਨੇ ਇੱਥੇ ਆ ਕੇ ਗੰਦ ਪਾਇਆ ਪਿਆ। ਇੱਧਰ ਰੋਕ, ਰੋਕ, ਇੱਥੇ ਪੁਲਿਸ ਆ ਰਹੀ, ਦੋ ਮਿੰਟ ਤੇ ਰੋਕ। ਆਹ ਦੇਖੋ, ਆਹ ਦੇਖੋ, ਬਦਮਾਸ਼ੀ ਦਿਖਾਉਂਦੀ ਆ ਬਲੈਕਮੇਲਰ। ਤੁਸੀਂ ਇੱਥੇ ਚੱਲ, ਉੱਥੇ ਉੱਥੇ ਚੱਲ, ਤੈਨੂੰ ਅੱਜ ਅਰੈਸਟ ਕਰਾਉਣਾ। ਦੁਕਾਨ 'ਚ ਆ ਕੇ ਤੂੰ ਹੱਲਾ ਕਰਦੀ ਆ। ਚੱਲ ਉੱਤਰ। ਆਹ ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਦੇਖੋ, ਇੱਥੇ ਖੜ, ਇੱਥੇ ਖੜ। ਤੂੰ ਬਲੈਕਮੇਲਰ ਬਣੀ ਹੋਈ ਆ, ਸਾਡੀ ਪੰਜਾਬ ਦੇ ਧੀਆਂ ਭੈਣਾਂ ਨਹੀਂ ਹੈਗੀਆਂ? ਚੱਲ ਇੱਥੇ ਭੈਣ, ਬਦਮਾਸ਼ ਜੀ ਨਾ ਹੋਵੇ ਤਾਂ ਦੱਸਦੇ ਆ। ਆਹ ਵੀਡੀਓ ਫੜ, ਬਣਾ, ਇੱਕ ਮਿੰਟ, ਇੱਥੇ ਖੜ। ਆਹ ਦੇਖੋ, ਇਹ ਜਿਹੜਾ ਯੂਪੀ ਆ ਬਦਮਾਸ਼ੀ ਦਿਖਾਣੀ, ਕਹਿੰਦੀ ਮੈਂ ਅਸਰਾ ਗੋਲੀ ਮਾਰੂਗੀ।
ये सब ना करो।
ਗੋਲੀ ਮਾਰੂਗੀ, ਗੋਲੀ। ਇੱਧਰ ਇੱਧਰ ਰੋਕ, ਰੋਕ।
पुलिस आएगा।
ਰੋਕ, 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 ਨਹੀਂ, ਰੋਕ, ਰੋਕ, ਰੋਕ ਇੱਥੇ।
ਅੰਦਰ ਲੈ ਕੇ ਚੱਲ, ਅੰਦਰ ਲੈ ਕੇ।
ਬਾਹਰ
ਓਏ ਭਾਜੀ, ਇਹ ਗੱਲ ਗਲਤ ਹੈ, ਇਹ ਗੱਲ ਗਲਤ ਹੈ।
ਨਹੀਂ।
ਓ ਚੱਲ ਓਏ, ਬੱਤੀ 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 ਬੱਤੀ।
ਆ ਦੇਖ ਸਕਦੇ ਹੋ ਬਦਮਾਸ਼ੀ? ਆ ਇੱਕ ਮਿੰਟ, ਇੱਕ ਮਿੰਟ ਰੁਕੋ। ਆ ਦੇਖੋ ਬਦਮਾਸ਼ੀ, ਆ ਦੇਖ ਬਦਮਾਸ਼ੀ ਇਹਦੀ। ਇਹ ਦਾਰੂ ਵੇਚਦੀ, ਚਿੱਟਾ ਵੇਚਦੀ ਆ, ਕਹਿੰਦੀ ਗੋਲੀ ਮਾਰ ਕੇ ਨਾ ਯੂਪੀ ਬਿਹਾਰ ਭੱਜ ਜਾਵਾਂਗੇ। ਇਹ ਜਨਾਨੀ ਕਹਿੰਦੀ।
ਹੁਣ ਮਾਰ ਗੋਲੀ।
ਧਮਕੀ ਕਿਤਾ ਦਿੱਤੀ ਸਾਡੇ ਬੰਦੇ ਨੂੰ?
ਬੈਠ ਬੈਠ, ਬਿਠਾਓ ਇਹਨੂੰ। ਬੁਲਾ ਪੁਲਿਸ, ਬੁਲਾ।
ਪੁਲਿਸ ਬੁਲਾ।
ਬੁਲਾ ਪੁਲਿਸ ਨੂੰ, ਬੁਲਾਣੇ ਇਹਨਾਂ ਨੂੰ।
ਡਰਦੇ ਥੋੜਾ ਇਹ ਤਾਂ ਹੋਏ ਆ ਗਏ ਯੂਪੀ ਬਿਹਾਰ ਤੋਂ।
ਇਹ ਦੇਖੋ ਬਦਮਾਸ਼ੀ, ਹਲੇ ਵੀ ਕਹਿੰਦੀ ਗੋਲੀਆਂ ਮਾਰਾਂਗੇ। ਇਹ ਪੰਜਾਬੀਆਂ ਦੀ ਗੋਲੀ ਮਾਰਨਗੇ।
ਜੋਣਾ ਚੱਕੀ ਆ ਯਾਰ, ਜੋਣਾ ਚੱਕੀ ਆ, ਡਰਦੇ ਨਹੀਂ ਜਗ੍ਹਾ ਚੱਲ ਚੱਲ ਠੱਡੀ ਖਾ ਸਹੀ।
ਇੱਥੇ ਆ ਰਹੀ ਪੁਲਿਸ, ਇੱਥੇ ਆ ਕੇ ਜੇ ਗੋਲੀਆਂ ਮਾਰਨ, ਤਰਫਦਾਰੀ ਨਹੀਂ ਕਰਨੀ ਚਾਹੀਦੀ। ਮਰ ਪਏ ਨੇ।
ਆ ਦੇਖੋ, ਇੱਕ ਮਿੰਟ ਗੱਲ ਸੁਣੋ। ये तुम इसके साथ आए हो, सपोर्ट में आए इसके?
यार सर जी, क्यों इतनी सी बात इतना बड़ा?
ये कैसे बोल रही है, देखो कैसे बोल रही है। ਆ ਦੇਖੋ, ਕਹਿੰਦੀ ਪੁਲਿਸ ਮੈਂ ਖਰੀਦੀ ਹੋਈ ਆ। ਵੀਡੀਓ ਸ਼ੇਅਰ ਕਰੋ। ਆਹ ਤੇ ਦੇਖੋ, ਇਹ ਕੱਲੀ ਬਦਮਾਸ਼ੀ ਕਰ ਰਹੀ ਆ, ਕੱਲੀ।
अच्छा, एक मिनट।
ਕੱਲੀ ਕਹਿੰਦੀ ਸਰਦਾਰਾਂ ਦੀਆਂ ਪੱਗਾਂ ਲਾਵਾਂਗੇ। ਇਹ ਜਨਾਨੀ ਕਹਿੰਦੀ ਇਹਨੂੰ ਪੱਗ ਲਵਾਉਣਾ ਦੱਸਦੇ ਅਸੀਂ ਕਿੱਦਾਂ ਲਾਉਂਦੇ ਆ।
इससे मारने का कोई हक नहीं बनता, ठीक है? पैन कार्ड हुआ है।
चलो, चलो।
एक मिनट।
ਦਿੰਨੇ ਤੈਨੂੰ ਸਾਰਾ, ਤੇਰੇ ਸਾਰੇ ਰਜਿਸਟਰੀ ਵੀ ਕਰਾ ਕੇ ਦਿੰਨਾ ਤੈਨੂੰ।
सुन लो।
ਪੰਜਾਹ ਪੈਸੇ ਵੀ ਲੈ ਕੇ ਗਈ ਗੱਲੇ ਚੋਂ ਕੱਢ ਕੇ। ਇਹ ਬਦਮਾਸ਼ੀ ਦਿਖਾ ਰਹੀ ਹੈ ਉੱਤੋਂ। ਪੁਲਿਸ ਨੂੰ ਬੁਲਾਇਆ ਆ, ਦੇਖਦੇ ਜੇ ਪੁਲਿਸ ਕਾਰਵਾਈ ਕਰੂਗੀ ਨਹੀਂ, ਨਹੀਂ ਤੇ ਇਹਦਾ ਸੌਦਾ ਲਾਵਾਂਗਾ ਆਉਣ ਦਾ ਕੈਮਰਾ। ਇਹਨਾਂ ਭਈਆਂ ਦਾ ਠੱਲ ਪਾਉਣੀ ਪੈਣੀ ਆ, ਨਹੀਂ ਤੇ ਇਹਨਾਂ ਬੇੜਾ ਗਰਕ ਕਰ ਦੇਣਾ। ਇਹਦੀ ਸਪੋਰਟ ਦੇ ਵਿੱਚ ਇਹ ਆਇਆ ਸੀਗਾ।
ਭਾਜੀ, ਮੈਂ ਨਹੀਂ ਆਦੀ, ਮੈਂ ਮੈਂ ਨਹੀਂ ਆਦੀ, ਮੈਂ ਕੰਮ ਕਰਦਾ ਉਹਦੇ ਕੋਲ, ਮੈਂ ਉਹਦੇ ਕੋਲ ਕੰਮ ਕਰਦਾ, ਮੈਂ ਨਹੀਂ ਆਦੀ। ਅਸੀਂ ਅਸੀਂ ਕੰਮ ਕਰਦੇ ਆ। ਅੱਛਾ, ਨਹੀਂ ਵੇਚਦੀ ਅਸੀਂ ਭਾਜੀ, ਅਸੀਂ ਹਾਰਪਿਕ ਵੇਚਦੇ, ਨਹੀਂ ਭਾਜੀ ਸਾ
ਪੀਂਦੀ ਹੈ ਨਾ? ਸਾਲਾ ਭੈਣ।
चुप हो जा, पुलिस वाले को बुला के ले आ यार।
ਚੁੱਪ।
पुलिस वाले को तुम बुला के ले आओ।
ਚੁੱਪ।
देखो, ये मतलब
ਭਾਈ, ਅੱਗੇ ਹੋਣਾ ਜੀ।
ਯਾਰ ਜਾਣਾ ਤੁਸੀਂ ਜਾਣਾ, ਉਹਨੂੰ ਜਾਂ ਤੁਸੀਂ ਖਤਮ, ਮੈंने ਮੈंने ਨਾ ਪਾਸਾ ਕਰਵਾ ਦਿਓ।
ਇਸ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ। ਪੰਜਾਬੀਓ, ਜੇ ਅੱਜ ਨਾ ਜਾਗੇ ਨਾ, ਸਾਰੀ ਉਮਰ ਤੁਹਾਡੀਆਂ ਪੱਗਾਂ ਨੂੰ ਹੱਥ ਇਹ ਭਈਏ ਪਾਉਣਗੇ, ਇਹ ਭਈਏ ਪਾਉਣਗੇ।
गोली मारने
ਲੋਕੀ ਸੱਚੀ ਨਹੀਂ ਕਹਿੰਦੇ। ਜੇ ਲੱਖਾ ਬੋਲਦਾ, ਜੇ ਦੀਪ ਸਿੱਧੂ ਬੋਲਦਾ, ਜੇ ਸਿੱਧੂ ਮੂਸੇਵਾਲਾ ਬੋਲਦਾ, ਸੱਚਾ ਬੋਲਦਾ ਆ। ਇਹਨਾਂ ਲੀਡਰਾਂ ਨੇ ਕੱਖ ਨਹੀਂ ਛੱਡਿਆ। ਮੇਰੀ ਸਰਕਾਰ ਨੂੰ ਵੀ ਬੇਨਤੀ ਆ, ਇਹਨਾਂ ਭਈਆਂ ਤੇ ਠੱਲ ਪਾਓ। ਪਹਿਲੇ ਤੇ ਇਹਨਾਂ ਦੇ ਭਈਆਂ ਤੇ ਠੱਲ ਪਾਓ।
मैं काम करती हूँ मैं।
ਜੇ ਅੱਜ ਤੁਸੀਂ ਇਕੱਠੇ ਪੰਜਾਬੀਓ ਨਾ ਹੋਏ ਨਾ, ਤੁਹਾਡਾ ਬੇੜਾ ਗਰਕ ਹੋ ਜਾਣਾ। ਇਹਨਾਂ ਭਈਆਂ ਨੇ ਪੱਗਾਂ ਦੇ ਹੱਥ ਪਾਉਣੇ ਨੇ ਢੰਡਾਰੀ ਦੇ ਵਿੱਚ। ਇਹਨਾਂ ਭਈਆਂ ਨੇ ਸਾਲਾ ਪੰਜਾਬੀ ਵੀਰ ਮਾਰਤਾ ਤੇ ਸਾਡੀ ਭੈਣ ਦੇ ਕੱਪੜਿਆਂ ਨੂੰ ਹੱਥ ਪਾਇਆ ਇਹਨਾਂ ਨੇ। ਇਹ ਜਨਾਨੀਆਂ ਤੇ ਕਿੱਦਾਂ ਬੋਲਦੀ ਪਈ, ਕਿੱਦਾਂ ਤੜ ਤੜ ਬੋਲਦੀ ਪਈ। ਹਲੇ ਵੀ ਕਹਿੰਦੀ ਤੈਨੂੰ ਯੂ- ਗੋਲੀਆਂ ਮਰਵਾ ਕੇ ਯੂਪੀ ਬਿਹਾਰ ਭੱਜਾਂਗੇ, ਤੁਹਾਡੀਆਂ ਪੱਗਾਂ ਲਾਹਾਂਗੇ।
झूठ मूठ के बना रहे हो।
ਪੱਗਾਂ ਲਾਹਾਂਗੇ ਤੁਹਾਡੀਆਂ।
कब बोली हो?
जब आ गई उधर।
कभी नहीं
ਹਾਂ, ਕਿਹਾ ਨਹੀਂ। ਆਹ ਦੇਖੋ, ਬੰਦੇ ਗਵਾਹ ਨੇ ਸਾਡੇ ਕੋਲ।
क्या बात कर रहे हैं? पुलिस
तू बोल के गई है इधर से।
ਪੁਲਿਸ ਨੂੰ ਬੇਨਤੀ ਆ।
गोलियां मारेंगे, यूपी बिहार भाग जाएंगे।
ਮਰਵਾਨਾ ਗੋਲੀਆਂ, ਮਰਵਾਨੇ ਗੋਲੀਆਂ।
जबरदस्ती बोल रहे हो।
ਮਰਵਾਨੇ। ਤੂੰ ਬਦਮਾਸ਼ ਬਣੀ ਫਿਰਦੀ ਹੈ। ਤੂੰ ਬੋਲੀ ਮੈਨੂੰ।
पुलिस वाले को लेके आओ यार।
ਯਾਰ, ਕੌਣ ਹੈ ਤੇਰਾ ਇੱਥੇ?
काशी, मैं इसको नहीं बोल, मैं अपने लड़कों को मुंह बंद की।
ਅਲਾ ਮੂੰਹ ਬੰਦ ਕਰ ਲੈ। ਬੰਦ ਕਰ ਲੈ। ਆਹ ਦੇਖੋ, ਹਲੇ ਕਹਿੰਦੇ ਬਦਮਾਸ਼ੀ ਵੀ ਦਿਖਾਣੇ ਆ। ਪੰਜਾਬ 'ਚ ਬੈਠੀ ਆ ਯੂਪੀ ਬਿਹਾਰ ਦੀ, ਗੱਲਾਂ ਮਾਰਦੀ ਆ।
यूपी बिहार के है ना, कोई ना बता देंगे।
ਆ ਦੇਖ, ਦੇਖ, ਦੇਖ ਬਦਮਾਸ਼ੀ, ਦੇਖ, ਦੇਖ ਬਦਮਾਸ਼ੀ ਇਹਦਾ।
ਦੇਖ ਬੋਲ, ਬੋਲ, ਹੁਣ ਬੋਲ।
ਦੱਸ, ਦੱਸ।
पुलिस वाले को आने दो।
ਬੋਲ ਯੂਪੀ ਬਿਹਾਰ ਦੀ।
हाँ, यूपी बिहार की हूँ, कमा रही हूँ मैंने।
ਆ ਦੇਖੋ, ਦੇਖੋ ਪੰਜਾਬੀਓ, ਇਸ ਵੀਡੀਓ ਨੂੰ ਤੁਹਾਡਾ ਸ਼ੇਅਰ ਕਰਨਾ ਬੰਦਾ ਕਿ ਨਹੀਂ ਬੰਦਾ?
मैंने से कमा झूठ मूठ का इल्जाम ना लगाया करो, ठीक है?
ਬੰਦਾ ਕਿ ਨਹੀਂ ਬੰਦਾ? ਇਹਨਾਂ ਭਈਆਂ ਨੂੰ ਕ- ਪੰਜਾਬ ਤੋਂ ਬਾਹਰ ਨਾ ਕੱਢਣਾ, ਇਹਨਾਂ ਨੇ ਬੇੜਾ ਗਰਕ ਕਰ ਦੇਣਾ। ਆਹ ਦੇਖ।
Subscribe to One India channel and never miss an update.